ਵੇਖੋ, ਆ ਵੀਰ ਸੀ ਜਿਹੜਾ, ਇਹ ਨਸ਼ਾ ਕਰਦਾ ਸੀ ਤੇ ਚੜ੍ਹਾਈ ਕਰ ਗਿਆ, ਗੁਰਪ੍ਰੀਤ ਸਿੰਘ। ਇਹ ਇਹਦੀ ਪਤਨੀ ਤੇ ਬੱਚੇ ਨੇ। ਵਾਸਤੇ ਆ ਵੇਖੋ, ਟੁੱਟੇ ਨੇ, ਉੱਤੋਂ ਟਾਈਲਾਂ ਡਿੱਗਣ ਵਾਲੀਆਂ ਹੋਈਆਂ ਨੇ ਤੇ ਬੁਰੇ ਹਾਲ ਨੇ। ਆ ਵੇਖੋ, ਬਾਲਾ ਉਧਰ ਜਿਹੜਾ ਵਾ ਉਹ ਡਿੱਗਾ ਹੀ ਪਿਆ ਵਾ। ਜਿਹੜੀ ਹੈ ਇਹ ਮਕਾਨ ਜਿਹਨੂੰ ਕਹਿ ਲਓ, ਇਹ ਬਿਲਕੁਲ ਅ, ਟੁੱਟ ਚੁੱਕਾ ਹੈ। ਵੇਖੋ ਕੀ ਹਾਲਾਤ ਬਣੇ ਨੇ। ਇਹ ਪ- ਵੇਖੋ ਆ ਹਾਲ ਕੀ ਬਣੇ ਨੇ। ਉੱਤੋਂ ਸਾਰੀ ਜਿਹੜੀ ਹੈ ਛੱਤ ਜਿਹੜੀ ਹੈ ਚੋਂਦੀ ਹੈ। ਤੇ ਆਪ ਜੀ ਨੇ ਅੱਗੇ ਪਿਛਲੇ ਕੁਝ ਦਿਨਾਂ ਜਦੋਂ ਮੀਂਹ ਪਏ ਸੀ ਤੇ ਇੱਕ ਵੀਡੀਓ ਵੇਖੀ ਸੀ, ਜਿਹਦੇ ਵਿੱਚ ਪੰਡੋਰੀ ਗੋਲਾ ਦੀ ਇੱਕ ਪਰਿਵਾਰ ਜਿਹੜਾ ਹੈ ਉਹ ਘਰ ਢਹਿ ਜਾਣ ਕਰਕੇ ਉਹਦੇ ਥੱਲੇ ਆਣ ਕੇ ਉਹਨਾਂ ਦੀ ਪੰਜਾਂ ਜੀਆਂ ਦੀ, ਅ, ਜਵਾਨ ਬੱਚੇ ਸੀ ਤੇ ਉਹਨਾਂ ਦੇ ਮਾਤਾ ਪਿਤਾ ਦੀ ਅ, ਮੌਤ ਹੋ ਗਈ ਸੀ। ਉਹ ਪਿੱਦੀ ਕ- ਕਚਹਿਰੀਆਂ ਦੇ ਵਿੱਚ ਮਿਲੀ ਤੇ ਮੇਰੇ ਕੋਲ ਫੇਰ ਰੋਣ ਲੱਗ ਪਈ ਵੀ ਬਾਬਾ ਜੀ, ਮੇਰਾ ਤੇ ਮਕਾਨ ਡਿੱਗਣ ਵਾਲਾ, ਸਾਨੂੰ ਡਰ ਲੱਗਣ ਲੱਗ ਪਿਆ ਜਦੋਂ ਦੀ ਉਹ ਹਾਦਸਾ ਹੋਇਆ ਹੈ ਤੇ ਇਹਦਾ ਕੋਈ ਹੋਰ।